ਪੰਜਾਬੀ ਸੂਫੀ ਗਾਇਕ ਅਤੇ ਗੀਤਕਾਰ Kanwar Grewal ਨੇ ਹਾਲ ਹੀ ਦੇ ਵਿੱਚ ਇੱਕ ਲਾਈਵ ਸ਼ੋਅ ਦੇ ਦੌਰਾਨ ਆਪਣੀ ਗਾਇਕੀ ਦੇ ਨਾਲ ਸਰੋਤਿਆਂ ਦਾ ਦਿਲ ਜਿੱਤ ਲਿਆ। ਉਹਨਾਂ ਦੇ ਵੱਲੋਂ ਆਪਣੇ ਗੀਤਾਂ ਦੇ ਨਾਲ ਖੂਬ ਰੌਣਕਾਂ ਲਾਈਆਂ ਗਈਆਂ। ਦੱਸ ਦਈਏ ਕਿ ਹਾਲ ਹੀ ਦੇ ਵਿੱਚ ਉਹ ਇੱਕ ਲਾਈਵ ਸ਼ੋਅ ਦੇ ਵਿੱਚ ਪਹੁੰਚੇ ਹੋਏ ਸਨ, ਜਿੱਥੇ ਉਹਨਾਂ ਦੇ ਚਲਦੇ ਸ਼ੋਅ ਦੇ ਦੌਰਾਨ ਮੁਸਲਿਮ ਵੀਰ ਸਟੇਜ ਤੇ ਪਹੁੰਚਦੇ ਨੇ। ਇਸ ਦੌਰਾਨ ਗਾਇਕ ਦੇ ਵੱਲੋਂ ਆਪਣੇ ਗੀਤਾਂ ਦੇ ਨਾਲ ਇਨਸਾਨੀਅਤ ਦੀ ਮਿਸਾਲ ਦਿੱਤੀ ਗਈ ਹੈ ਅਤੇ ਭਾਈਚਾਰੇ ਦਾ ਇੱਕ ਖਾਸ ਸੁਨੇਹਾ ਵੀ ਦਿੱਤਾ ਗਿਆ। ਉਹਨਾਂ ਦੇ ਇਸ ਵੀਡੀਓ ਨੂੰ ਫੈਨਸ ਵੱਲੋਂ ਖੂਬ ਪਸੰਦ ਕੀਤਾ ਗਿਆ ਹੈ ਅਤੇ ਹਰ ਕੋਈ ਉਹਨਾਂ ਦੀ ਖੂਬ ਤਾਰੀਫ ਵੀ ਕਰ ਰਿਹਾ ਹੈ। ਇੱਕ ਵਾਰ ਤੁਸੀਂ ਵੀ ਦੇਖੋ ਜ਼ਰਾ ਇਹ ਵੀਡੀਓ।
ਉਹਦੀ ਚੁੰਨੀ ਤੇ ਮਸੱਲਾ, ਇੱਕੋ ਘਰ ਦੇ ਬਸ਼ਿੰਦੇ, ਰਾਮ ਵਾਹਿਗੁਰੂ ਅੱਲਾ। ਇੱਕੋ ਘਰ ਦੇ ਬਸ਼ਿੰਦੇ, ਰਾਮ ਵਾਹਿਗੁਰੂ ਅੱਲਾ। ਅਸੀਂ ਗ੍ਰੰਥ ਪੜ੍ਹੀਂਦੇ ਆਂ, ਗ੍ਰੰਥ ਪੜ੍ਹੀਂਦੇ ਆਂ, ਅਸੀਂ ਗ੍ਰੰਥ ਪੜ੍ਹੀਂਦੇ ਆਂ ਤੇ ਸਾਨੂੰ ਗਿਆਨ ਜ਼ਰੂਰੀ ਹੈ। ਇਨਸਾਨ ਬਣੇ ਰਹਿਣਾ ਇਨਸਾਨ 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 ਜ਼ਰੂਰੀ ਹੈ।
ਪੰਜਾਬੀ ਸੂਫੀ ਗਾਇਕ ਅਤੇ ਗੀਤਕਾਰ Kanwar Grewal ਨੇ ਹਾਲ ਹੀ ਦੇ ਵਿੱਚ ਇੱਕ ਲਾਈਵ ਸ਼ੋਅ ਦੇ ਦੌਰਾਨ ਆਪਣੀ ਗਾਇਕੀ ਦੇ ਨਾਲ ਸਰੋਤਿਆਂ ਦਾ ਦਿਲ ਜਿੱਤ ਲਿਆ। ਉਹਨਾਂ ਦੇ ਵੱਲੋਂ ਆਪਣੇ ਗੀਤਾਂ ਦੇ ਨਾਲ ਖੂਬ ਰੌਣਕਾਂ ਲਾਈਆਂ ਗਈਆਂ। ਦੱਸ ਦਈਏ ਕਿ ਹਾਲ ਹੀ ਦੇ ਵਿੱਚ ਉਹ ਇੱਕ ਲਾਈਵ ਸ਼ੋਅ ਦੇ ਵਿੱਚ ਪਹੁੰਚੇ ਹੋਏ ਸਨ, ਜਿੱਥੇ ਉਹਨਾਂ ਦੇ ਚਲਦੇ ਸ਼ੋਅ ਦੇ ਦੌਰਾਨ ਮੁਸਲਿਮ ਵੀਰ ਸਟੇਜ ਤੇ ਪਹੁੰਚਦੇ ਨੇ। ਇਸ ਦੌਰਾਨ ਗਾਇਕ ਦੇ ਵੱਲੋਂ ਆਪਣੇ ਗੀਤਾਂ ਦੇ ਨਾਲ ਇਨਸਾਨੀਅਤ ਦੀ ਮਿਸਾਲ ਦਿੱਤੀ ਗਈ ਹੈ ਅਤੇ ਭਾਈਚਾਰੇ ਦਾ ਇੱਕ ਖਾਸ ਸੁਨੇਹਾ ਵੀ ਦਿੱਤਾ ਗਿਆ। ਉਹਨਾਂ ਦੇ ਇਸ ਵੀਡੀਓ ਨੂੰ ਫੈਨਸ ਵੱਲੋਂ ਖੂਬ ਪਸੰਦ ਕੀਤਾ ਗਿਆ ਹੈ ਅਤੇ ਹਰ ਕੋਈ ਉਹਨਾਂ ਦੀ ਖੂਬ ਤਾਰੀਫ ਵੀ ਕਰ ਰਿਹਾ ਹੈ। ਇੱਕ ਵਾਰ ਤੁਸੀਂ ਵੀ ਦੇਖੋ ਜ਼ਰਾ ਇਹ ਵੀਡੀਓ।
ਉਹਦੀ ਚੁੰਨੀ ਤੇ ਮਸੱਲਾ, ਇੱਕੋ ਘਰ ਦੇ ਬਸ਼ਿੰਦੇ, ਰਾਮ ਵਾਹਿਗੁਰੂ ਅੱਲਾ। ਇੱਕੋ ਘਰ ਦੇ ਬਸ਼ਿੰਦੇ, ਰਾਮ ਵਾਹਿਗੁਰੂ ਅੱਲਾ। ਅਸੀਂ ਗ੍ਰੰਥ ਪੜ੍ਹੀਂਦੇ ਆਂ, ਗ੍ਰੰਥ ਪੜ੍ਹੀਂਦੇ ਆਂ, ਅਸੀਂ ਗ੍ਰੰਥ ਪੜ੍ਹੀਂਦੇ ਆਂ ਤੇ ਸਾਨੂੰ ਗਿਆਨ ਜ਼ਰੂਰੀ ਹੈ। ਇਨਸਾਨ ਬਣੇ ਰਹਿਣਾ ਇਨਸਾਨ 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 ਜ਼ਰੂਰੀ ਏ। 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 ਓਏ ਅਸੀਂ ਗ੍ਰੰਥ ਪੜ੍ਹੀਂਦੇ ਆਂ।